ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਅਸੀਂ ਪੜ੍ਹ ਰਹੇ ਹਾਂ ਦੁਲੈਂਕੜ ਦੀ ਮਾਤਰਾ। ਇਹ ਅਲੱਗ ਊ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਔਂਕੜ ਵਾਂਗ ਅੱਖਰ ਦੇ ਹੇਠਾਂ ਲਾਈ ਜਾਂਦੀ ਹੈ। ਜਿਸ ਅੱਖਰ ਨੂੰ ਦੁਲੈਂਕੜ ਲਾਈ ਜਾਂਦੀ ਹੈ, ਉਸ ਨਾਲ ਊ ਦੀਰਘ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ, ਜਿਵੇਂ ਖੂਨ, ਪੂਜਾ, ਸੂਰਜ, ਸਕੂਲ, ਜਲੂਸ, ਹੈ ਨਾ, ਹੋਰ ਵੀ ਬਹੁਤ ਸਾਰੇ ਸ਼ਬਦ। ਪਰ ਪਹਿਲਾਂ ਕਰਾਂਗੇ ਅਸੀਂ ਅੱਖਰਾਂ ਦੇ ਨਾਲ ਦੁਲੈਂਕੜ ਦੀ ਧੁਨੀ ਕਿਸ ਤਰ੍ਹਾਂ ਨਿਕਲਦੀ ਹੈ। ਦੇਖੋ, ਇੱਥੇ ਕਲੀਅਰ ਹੈ, ਆੜੇ ਅਤੇ ਈੜੀ ਨੂੰ ਇਹ ਮਾਤਰਾ ਨਹੀਂ ਲੱਗਦੀ। ਇਹ ਮਾਤਰਾ ਸ਼ੁਰੂ ਹੁੰਦੀ ਹੈ ਊ, ਸੂ, ਹੂ, ਕੂ, ਖੂ, ਗੂ, ਘੂ, ਅੰਗੂ, ਚੂ, ਛੂ, ਜੂ, ਚੂ, you, to, ਠੂ, do, to, ਨੂੰ, ਤੂ, ਥੂ, ਦੂ, ਧੂ, ਨੂੰ, ਪੂ, ਫੂ, ਬੂ, ਭੂ, ਮੂ, ਯੂ, ਰੂ, ਲੂ, ਵੂ, ੜੂ। ਹੁਣ ਅਸੀਂ ਪੜ੍ਹਦੇ ਹਾਂ ਦੁਲੈਂਕੜ ਵਾਲੇ ਸ਼ਬਦ। ਜਿਵੇਂ ਕਿ ਜਦੋਂ ਅੱਖਰ ਦੀ ਅੱਖਰ ਇੱਕ ਤੋਂ ਜ਼ਿਆਦਾ ਹੋ ਜਾਂਦੇ ਹਨ ਤਾਂ ਉਹ ਕੀ ਬਣ ਜਾਂਦਾ ਹੈ? ਸ਼ਬਦ। ਦੇਖੋ ਹੁਣ ਇੱਥੇ ਤੂ ਤ ਤੂਤ, ਸੂ ਤ ਸੂਤ, ਦੂ ਤ ਦੂਤ, ਦੂ ਰ ਦੂਰ, ਸੂ ਰ ਸੂਰ, ਭੂ ਰ ਪੂਰ। ਹੁਣ ਇੱਥੇ ਦੋ ਮਾਤਰਾ ਹੋ ਗਈਆਂ, ਇੱਕ ਮਾਤਰਾ ਹੋ ਗਈ ਬਿਲਕੁਲ ਹਾਂ ਕੰਨੇ ਵਾਲੀ ਤੇ ਦੂਸਰੀ ਦੁਲੈਂਕੜ ਵਾਲੀ। ਆ ਲੂ ਆਲੂ, ਚਾ ਲੂ ਚਾਲੂ, ਭਾਲੂ ਭਾਲੂ। ਇੱਥੇ ਅਸੀਂ ਕਰ ਰਹੇ ਹਾਂ ਤਿੰਨ ਅੱਖਰਾਂ ਵਾਲੇ ਸ਼ਬਦ। ਆ ਲ ਤੂ ਆਲਤੂ, ਫਾ ਲ ਤੂ ਫਾਲਤੂ, ਪਾਲ ਤੂ ਪਾਲਤੂ। ਦੇਖੋ, ਪੋਇਮ ਬਣ ਗਈ ਨਾ, ਆਲਤੂ ਫਾਲਤੂ ਪਾਲਤੂ।
ਅੱਗੇ ਅ ਨੂਪ ਅਨੂਪ, ਸ ਰੂਪ ਸਰੂਪ, ਕ ਰੂਪ ਕਰੂਪ। ਅੱਗੇ ਚਾਰ ਅੱਖਰਾਂ ਵਾਲੇ ਸ਼ਬਦ ਹੋ ਗਏ ਸਾਡੇ। ਜਾ ਦੂ ਗਰ ਜਾਦੂਗਰ, ਰੂਪ ਰੂਪ, ਵਾਨ ਵਾਨ। ਤੋ ਠੀਕ ਹੈ ਪਿਆਰੇ ਵਿਦਿਆਰਥੀਓ, ਅੱਜ ਇਹ ਪੜ੍ਹੀ ਸੀ ਆਪਾਂ ਦੁਲੈਂਕੜ ਦੀ ਮਾਤਰਾ। ਤੇ ਜਿਸਨੇ ਵੀ ਇਸ ਨੂੰ ਵੀਡੀਓ ਨੂੰ ਦੇਖ ਕੇ ਕੁਝ ਵੀ ਸਿੱਖਿਆ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਓਕੇ ਜੀ, ਧੰਨਵਾਦ।